ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸਿੰਘ ਮਾਨ ਹੈ ਜੀ, ਮੈਂ ਪ੍ਰਧਾਨ ਜ਼ਿਲ੍ਹਾ ਬਾਰ ਐਸੋਸੀਏਸ਼ਨ ਬਠਿੰਡਾ।
ਵੀਰ ਜੀ, ਜਿਹੜਾ ਅੱਜ ਇਹ ਪ੍ਰੋਗਰਾਮ ਕੀਤਾ ਗਿਆ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹ ਸਾਡੇ ਬਾਰ ਦੇ ਮੈਂਬਰ ਨਰਿੰਦਰ ਕੁਮਾਰ ਸਿੰਗਲਾ ਜੀ, ਜੋ ਅ, ਗੋਨਿਆਣਾ ਸ਼ਹਿਰ ਨੂੰ ਬਿਲੋਂਗ ਕਰਦੇ ਸੀਗੇ ਔਰ ਬੜੇ ਉੱਘੇ ਸਮਾਜ ਸੇਵੀ ਸੀਗੇ, ਬਹੁਤ ਸਮਾਜ ਦੀ ਸੇਵਾ ਵੱਧ ਚੜ੍ਹ ਕੇ ਕਰਦੇ ਸੀ। ਪਿਛਲੇ ਦਿਨੀ ਉਹ ਇੱਥੋਂ ਸਾਡੇ ਚੋਂ ਵਿਛੜ ਗਏ ਹੈ। ਉਹਨਾਂ ਦੀ ਯਾਦ ਦੇ ਵਿੱਚ ਪਰਿਵਾਰ ਵੱਲੋਂ ਤੇ ਲਾਇਨਸ ਕਲੱਬ ਜਿਹੜਾ ਹੈ ਗੋਨਿਆਣਾ ਵੱਲੋਂ ਖੂਨਦਾਨ ਕੈਂਪ ਤੇ ਜਿਹੜਾ ਫਿਜ਼ੀਓਥੈਰੇਪੀ ਕੈਂਪ ਜਿਹੜਾ ਲਗਾਇਆ ਗਿਆ ਹੈ ਔਰ ਪਲੱਸ ਜਿਹੜਾ ਹੈ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਲਈ ਪੌਦੇ ਵੰਡੇ ਜਾਣੇ ਆ। ਮੈਂ ਇਸ ਦੀ ਜਿਹੜੀ ਹੈ ਸ਼ਲਾਘਾ ਕਰਦਾ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਰਕੇਸ਼ ਕੁਮਾਰ ਗੁਪਤਾ ਐਡਵੋਕੇਟ ਹੈ ਜੀ। ਇਹ ਜਿਹੜਾ ਅੱਜ ਜਿਹੜਾ ਉਪਰਾਲਾ ਹੋਇਆ, ਸਾਡਾ ਭਰਾ ਸੀ, ਵਕੀਲ ਸੀ ਨਰਿੰਦਰ ਕੁਮਾਰ ਸਿੰਗਲਾ, ਬਹੁਤ ਹੀ ਸੂਝਵਾਨ, ਡੂੰਘੀ ਸੋਚ ਦਾ ਮਾਲਕ ਸੀ। ਕਰੋਨਾ ਕਾਲ 'ਚ ਉਹਨੇ ਬਹੁਤ ਤਨਦੇਹੀ ਨਾਲ ਮਿਹਨਤ ਕੀਤੀ। ਫਿਰ ਗਊਆਂ ਜਦੋਂ ਬਿਮਾਰੀ ਪਈ, ਉਦੋਂ ਵੀ ਬਹੁਤ ਜ਼ਿਆਦਾ ਉਹਨੇ ਵਿਚਾਰੇ ਨੇ ਮਿਹਨਤ ਕੀਤੀ, ਪਰ ਪਰਮਾਤਮਾ ਨੇ ਉਹਨੂੰ ਐਡਾ ਵੱਡਾ ਇਹ ਜਿਹੜਾ ਬਿਮਾਰੀ ਦਿੱਤੀ, ਲੜਾਈ ਲੜੀ, ਪਰ ਪਰਮਾਤਮਾ ਵੱਲੋਂ ਉਹਨੂੰ ਵਿਚਾਰੇ ਨੂੰ ਮਾਫੀ ਨਹੀਂ ਮਿਲ ਸਕੀ, ਕਿਸੇ ਕਾਰਨ ਕਰਕੇ ਉਹ ਚਲਾ ਗਿਆ। ਅਸੀਂ ਇਹੀ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਰੱਖੇ, ਪਰਿਵਾਰ ਨੂੰ, ਲਾਇਨ ਕਲੱਬ ਨੂੰ, ਜਿਹੜੇ ਦੋਸਤ ਮਿੱਤਰ ਨੇ ਉਹਨਾਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਇਸੇ ਤਰ੍ਹਾਂ ਜਿਹੜਾ ਉਹ ਨਰਿੰਦਰ ਸਿੰਗਲਾ ਦੀ ਸੋਚ ਸੀ, ਉਹਨੂੰ ਗਾਂਹ ਵਧਾਈ ਚੱਲੇ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਾਇਨ ਰੋਹਿਤ ਕੁਮਾਰ ਗਰਗ ਹੈ। ਮੈਂ ਲਾਇਨ ਗੋਨਿਆਣਾ ਮੰਡੀ ਦਾ ਪ੍ਰੈਜ਼ੀਡੈਂਟ ਹਾਂ। ਨਰਿੰਦਰ ਕੁਮਾਰ ਸਿੰਗਲਾ ਜੀ ਨੂੰ ਗਵਾ ਕੇ ਅਸੀਂ ਬਹੁਤ ਜ਼ਿਆਦਾ ਦੁੱਖ ਮਹਿਸੂਸ ਕਰ ਰਹੇ ਹਾਂ। ਸਾਨੂੰ ਜਦੋਂ ਵੀ ਲੋੜ ਪੈਂਦੀ ਸੀ ਕਿਸੇ ਸਮਾਜ ਸੇਵੀ ਵਾਸਤੇ, ਅਸੀਂ ਨਰਿੰਦਰ ਸਿੰਗਲਾ ਜੀ ਨੂੰ ਯਾਦ ਕਰਦੇ ਸੀ ਅਤੇ ਉਹ ਪਹਿਲ ਦੇ ਆਧਾਰ 'ਤੇ ਇਹ ਆਪਦੇ ਕੰਮ ਨੂੰ ਛੱਡ ਕੇ ਸਾਡੀ ਮਦਦ ਕਰਦੇ ਸੀ। ਸਾਨੂੰ ਉਹਨਾਂ ਦੇ ਜਾਣ ਦਾ ਬਹੁਤ ਦੁੱਖ ਹੈ। ਸਾਡੇ ਵੱਲੋਂ, ਕਲੱਬ ਵੱਲੋਂ ਉਹਨਾਂ ਦੇ ਪਰਿਵਾਰ ਨੂੰ ਸਭ ਹਮੇਸ਼ਾ ਸਹਾਇਤਾ ਦਿੱਤੀ ਜਾਵੇਗੀ। ਸਾਨੂੰ ਕਦੋਂ ਮਰਜ਼ੀ ਯਾਦ ਕੀਤਾ ਜਾਵੇ, ਅਸੀਂ ਹਾਜ਼ਰ ਹੋਵਾਂਗੇ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੈਂ ਲਾਇਨ ਵਰਿੰਦਰ ਢਿੰਗੜਾ, ਲਾਇਨਸ ਕਲੱਬ ਗੋਨਿਆਣਾ ਤੋਂ ਬਿਲੋਂਗ ਕਰਦਾ। ਸਾਡੇ ਵੀਰ ਸ਼੍ਰੀ ਨਰਿੰਦਰ ਕੁਮਾਰ ਸਿੰਗਲਾ ਜੀ ਦੀ ਬੇਵਕਤੀ ਮੌਤ ਤੇ ਪਰਿਵਾਰ ਦਾ ਪਰਿਵਾਰ ਨਾਲ ਦੁੱਖ ਵੰਡਾਉਣ ਵਾਸਤੇ ਅਤੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇਣ ਵਾਸਤੇ ਅੱਜ ਲਾਇਨ ਕਲੱਬ ਗੋਨਿਆਣਾ ਵੱਲੋਂ ਉਪਰਾਲਾ ਕੀਤਾ ਗਿਆ ਹੈ। ਇਹੋ ਜਿਹੇ ਯੋਧਿਆਂ ਦਾ ਚਲਿਆ ਜਾਣਾ ਸਾਡੀ ਮੰਡੀ ਦੀ ਬਦ ਬਹੁਤ ਵੱਡੀ ਬਦਕਿਸਮਤੀ ਹੈ। ਇਸ ਘਾਟੇ ਨੂੰ ਪੂਰਾ ਕਰਨ ਲਈ ਸਾਡੇ ਕੋਲ ਕੁਝ ਵੀ ਨਹੀਂ ਹੈਗਾ, ਪਰ ਪਰਮਾਤਮਾ ਅੱਗੇ ਜ਼ੋਰ ਵੀ ਨਹੀਂ ਹੈ। ਪਰਮਾਤਮਾ ਦਾ ਭਾਣਾ ਮੰਨਣਾ ਸਾਡੇ ਸਭ ਲਈ ਮੰਨਣਾ ਹੀ ਪੈਣਾ ਹੈ। ਪਰ ਅਸੀਂ ਪਰਿਵਾਰ ਨੂੰ ਅਤੇ ਸਮਾਜ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ, ਗੋਨਿਆਣਾ ਮੰਡੀ ਦੇ ਇਲਾਕੇ ਨੂੰ, ਜੋ ਉਹਨਾਂ ਵੱਲੋਂ ਸੇਵਾਵਾਂ ਕੀਤੀਆਂ ਜਾ ਰਹੀਆਂ ਸਨ, ਉਹਨਾਂ ਸੇਵਾਵਾਂ ਨੂੰ ਲਾਇਨ ਕਲੱਬ ਹਮੇਸ਼ਾ ਅੱਗੇ ਨਿਰੰਤਰ ਜਾਰੀ ਰੱਖੇਗਾ ਅਤੇ ਸਮਾਜ ਭਲਾਈ ਦੇ ਕੰਮਾਂ ਵਿੱਚ ਪਿੱਛੇ ਨਹੀਂ ਹਟੇਗਾ। ਅਤੇ ਮੈਂ ਸਪੈਸ਼ਲੀ ਧੰਨਵਾਦ ਕਰਦਾ ਨਰਿੰਦਰ ਕੁਮਾਰ ਸਿੰਗਲਾ ਜੀ ਦੀ ਧਰਮ ਪਤਨੀ ਨੂੰ, ਜਿਨ੍ਹਾਂ ਨੇ ਇਸ ਕੈਂਪ ਦੇ ਉੱਤੇ ਬੂਟਿਆਂ ਦਾ ਅਰੇਂਜਮੈਂਟ ਕਰਕੇ ਹਰੇਕ ਖੂਨਦਾਨੀ ਨੂੰ ਇੱਕ ਇੱਕ ਬੂਟਾ ਦੇਣ ਦਾ ਉਪਰਾਲਾ ਕੀਤਾ। ਉਹਨਾਂ ਦੀ ਸੋਚ ਨੂੰ, ਉਹਨਾਂ ਦੀ ਧਰਮ ਪਤਨੀ ਵੱਲੋਂ ਉਹਨਾਂ ਨੂੰ ਅੱਜ ਸੱਚੀ ਸ਼ਰਧਾਂਜਲੀ ਦਿੱਤੀ ਗਈ ਹੈ। ਇਸ ਨੂੰ ਮੈਂ ਸਲਾਮ ਕਰਦਾ। ਧੰਨਵਾਦ ਜੀ।